ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਇੱਕ ਹੋਰ ਤੁਹਾਨੂੰ ਬਾਬਾ ਮਹਾ ਹਰਨਾਮ ਸਿੰਘ ਜੀ ਦੀ ਕਥਾ ਵਿੱਚੋਂ ਗੱਲ ਸੁਣਾਉਂਦੇ ਆ। ਮੇਰਾ ਜਿਹੜਾ ਨਵਾਂ ਚੈਨਲ ਹੈ ਸਿੱਧੂ ਬਾਈ ਚੈਨਲ, ਸਬਸਕ੍ਰਾਈਬ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਲਾਇਕ ਵੀ ਕਰ ਦਿਓ ਮੇਰੇ ਵੀਰ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਇੱਕ ਦਿਨ ਸੀ ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ ਜੀ ਦਾ ਦੀਵਾਨ ਲੱਗਿਆ ਹੋਇਆ ਸੀ। ਇੱਕ ਸੇਠ ਸੀ ਬਹੁਤ ਤਕੜਾ, ਘਰੋਂ ਚੰਗੀ ਫੈਕਟਰੀ ਫੂਕਟਰੀ ਲੱਗੀ ਹੋਈ ਸੀ। ਉਹ ਦੀਵਾਨ ਦੇ ਵਿੱਚ ਗਿਆ। ਜੋ ਦੀਵਾਨ ਦੇ ਵਿੱਚ ਗਿਆ ਤੇ ਸਤਿਗੁਰੂ ਜੀ ਦੇ ਕੋਲੇ ਜਾ ਕੇ ਬੈਠ ਗਿਆ, ਬਾਬਾ ਜੀ ਹਰਨਾਮ ਸਿੰਘ ਜੀ ਦੇ ਕੋਲੇ। ਨੇੜੇ ਜਾਵੇ ਬੈਠੇ, ਨੇੜੇ ਜਾਵੇ ਬੈਠੇ। ਬਾਬਾ ਜੀ ਬਾਬਾ ਜੀ ਕਹਿੰਦੇ, ਹਾਂ ਭਾਈ ਸੇਠਾ, ਦੱਸ ਕਿਵੇਂ ਆਇਆ? ਕਹਿੰਦਾ, ਮਹਾਰਾਜ ਜੀ ਐਂ ਕਰਕੇ ਮੇਰੇ ਪੋਤਾ ਹੈ ਨਹੀਂ ਨਾ, ਮੇਰੇ ਬੱਚਾ ਹੈ ਨਹੀਂ, ਸੱਚ ਮੇਰੇ ਬੱਚਾ ਹੈ ਨਹੀਂ ਗਾ, ਪੈਸਾ ਬਥੇਰਾ, ਕੰਮ ਬਹੁਤ ਆ, ਕੰਮ ਵੀ ਚੰਗਾ, ਪੈਸਾ ਵੀ ਬਥੇਰਾ, ਪਰ ਬੱਚਾ ਹੈ ਨਹੀਂ ਮੇਰੇ। ਸਾਧ ਸੰਗਤ ਸੰਗਤ ਕਹਿੰਦੀ ਹੈ, ਇੱਕ ਹਿਸਟਰੀ ਕਹਿੰਦੀ ਹੈ ਇਹ ਵੀ ਬਾਬਾ ਜੀ ਨੇ ਅੱਜ ਤੱਕ ਕਿਸੇ ਤੋਂ ਪੈਸੇ ਨਹੀਂ ਮੰਗੇ, ਜਮਾਂ ਹੀ ਊਂ ਹੀ ਨਹੀਂ ਸੀ ਮੰਗਦੇ। ਕਹਿੰਦੇ ਸਾਨੂੰ ਫਕੀਰਾਂ ਨੂੰ ਪੈਸੇ ਦਾ ਕੀ ਕੰਮ। ਸੰਗਤ ਵੀ ਕਹਿੰਦੀ ਅੱਗੇ ਨਹੀਂ ਕਿਸੇ ਤੋਂ ਮੰਗਿਆ। ਹੁਣ ਜਦੋਂ ਸੇਠ ਨੇ ਇਹ ਗੱਲ ਕਹੀ ਵੀ ਮੇਰੇ ਘਰੇ ਮੁੰਡਾ ਹੈ ਨਹੀਂ, ਬੱਚਾ ਹੈ ਨਹੀਂ, ਮੈਨੂੰ ਬੱਚਾ ਚਾਹੀਦਾ, ਤੇ ਸੇਠ ਕਹਿੰਦਾ ਵੀ ਪੈਸਾ ਵੀ ਬਥੇਰਾ, ਕੰਮ ਵੀ ਚੰਗਾ। ਬਾਬਾ ਹਰਨਾਮ ਸਿੰਘ ਜੀ ਕਹਿੰਦੇ, ਚੰਗਾ ਫਿਰ ਸੇਠਾ ਇਉਂ ਕਰ, ਰੁਪਈਆ ਦਸ ਹਜ਼ਾਰ ਲਵਾਂਗੇ, ਪੁੱਤਰ ਦੀ ਦਾਤ ਤੈਨੂੰ ਦੇ ਦਿਆਂਗੇ। ਹੁਣ ਸਾਧ ਸੰਗਤ ਸਾਰੀ ਜਿੰਨੀ ਬੈਠੀ ਸਾਰੀ ਹੈਰਾਨ ਵੀ ਇਹ ਕੀ ਗੱਲ ਹੋ ਗਈ, ਵੀ ਅੱਗੇ ਤਾਂ ਬਾਬਾ ਜੀ ਨੇ ਕਦੇ ਪੈਸੇ ਮੰਗੇ ਨਹੀਂ, ਵੀ ਅੱਜ ਕਿਵੇਂ ਪੈਸੇ ਮੰਗੇ। ਨਾਲੇ ਐਂ ਕਹਿ ਦੇਣ, ਨਾਲੇ ਕਹਿ ਦੇਣ ਯਾਰ ਵੀ ਇਹ ਕੋਈ ਲੀਲਾ ਹੀ ਹੈ, ਕੋਈ ਇਹਦੇ ਵਿੱਚ ਰਾਜ ਆ, ਅੱਗੇ ਤਾਂ ਮੰਗੇ ਨਹੀਂ ਬਾਬਿਆਂ ਨੇ ਕਿਤੇ, ਵੀ ਕੋਈ ਗੱਲ ਹੈਗੀ ਆ। ਐਂ ਕਰਨ ਲੱਗ ਗਏ ਭਾਈ ਸਾਰੇ ਬਹਿ ਕੇ। ਸੇਠ ਕਹਿੰਦਾ ਜੀ ਸੱਤ ਵਚਨ।
ਕਹਿੰਦਾ ਲੈ ਗੱਲ ਸੁਣ ਲੈ ਇੱਕ ਮੇਰੀ, ਜਿਹੜੀ ਗੱਲ ਮੈਂ ਹੋਰ ਗਾਂਹ ਕਹਿਣੀ, ਰੁਪਈਆ ਦਸ ਹਜ਼ਾਰ ਵੀ ਲੈਣਾ, ਇੱਕ ਕੰਮ ਤੇਥੋਂ ਹੋਰ ਲੈਣਾ, ਫੇਰ ਬੱਚਾ ਹੋਊ। ਕਹਿੰਦਾ ਮਹਾਰਾਜ ਦੱਸੋ। ਕਹਿੰਦੇ ਅੰਮ੍ਰਿਤ ਵੇਲੇ ਉੱਠਣਾ, ਤਾਰਿਆਂ ਦੀ ਛਾਵੇਂ ਛਾਵੇਂ ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ ਤੇ ਆਨੰਦ ਸਾਹਿਬ ਦਾ ਪਾਠ ਤੇ ਅਰਦਾਸ ਕਰਨੀ ਹੈ। ਇਹ ਕਰਿਆ ਕਰੇਗਾ ਤੇ ਪੁੱਤਰ ਹੋ ਜਾਊਗਾ। ਕਹਿੰਦਾ ਜੀ ਹਾਂ, ਇਹ ਕਰੂੰਗਾ। ਕਿਉਂ ਹੁਣ ਚਿਰ ਬਹੁਤ ਹੋ ਗਿਆ ਸੀ, ਬੱਚਾ ਹੋਇਆ ਨਹੀਂ ਸੀ ਪੂਰਾ, ਫੇਰ ਹੀ ਆਇਆ ਸੀ ਬਾਬਿਆਂ ਕੋਲੇ, ਨਹੀਂ ਕਿਹੜਾ ਆਉਂਦਾ ਵਾ। ਤੇ ਪਰ ਬੱਚਾ ਫਿਰ ਤੇਰੇ ਇਹ ਹੋਊਗਾ ਤੇ ਉਹਦੇ ਛੇ ਉਂਗਲਾਂ ਹੋਣਗੀਆਂ, ਛਾਂਗਾ ਹੋਊ। ਦੱਸਦਾ ਇਤਿਹਾਸ ਇਹ ਦੱਸਦਾ, ਕਹਿੰਦੇ ਜਿਹੜਾ ਬੱਚਾ ਛਾਂਗਾ ਹੋਇਆ ਸੀ ਨਾ, ਉਹਦਾ ਨਾਂ ਹੀ ਫਿਰ ਗਾਂਹ ਸਾਂਗਾ ਸੇਠ ਪੈ ਗਿਆ ਸੀ। ਹਿਸਟਰੀ ਤਾਂ ਅੱਗੇ ਚੱਲਦੀ ਆ, ਪਰ ਤੈਨੂੰ ਇੱਕ ਵਿੱਚੋਂ ਦੱਸਣ ਲੱਗਿਆ ਵੀ ਉਹ ਨਾ ਜਿਹੜਾ ਉਹ ਬੱਚੇ ਦਾ ਨਾਂ ਸੀ, ਉਹ ਛਾਂਗਾ ਸੇਠ ਹੀ ਪੈ ਗਿਆ ਸੀ। ਭਾਈ ਉਹ ਸੇਠ ਉੱਠ ਗਿਆ ਘਰੇ। ਘਰੇ ਉੱਠ ਕੇ ਉਹਨੇ ਬਹੁਤ ਉਹ ਬੰਦਗੀ ਜਿੰਨੀ ਬਾਬਿਆਂ ਨੇ ਕਹੀ ਸੀ ਉਨੀ ਕਰੀ। ਸੁਖਮਨੀ ਸਾਹਿਬ ਦਾ ਪਾਠ ਵੀ ਕਰਿਆ ਕਰਨ ਘਰ ਦੇ ਸਾਰੇ ਰਲ ਕੇ, ਤੇ ਜਪਜੀ ਸਾਹਿਬ ਦਾ ਵੀ ਕਰਨ, ਆਨੰਦ ਸਾਹਿਬ ਦਾ ਵੀ ਕਰਨ, ਅਰਦਾਸ ਵੀ ਬਾਅਦ ਚ ਕਰਿਆ ਕਰਨ। ਸਾਲ ਲੰਘ ਗਿਆ, ਮੈਦ ਹੋ ਗਈ। ਜਦੋਂ ਮੈਦ ਹੋ ਗਈ ਤੇ ਸਾਲ ਬਾਅਦ ਬੱਚਾ ਹੋ ਗਿਆ। ਬੱਚਾ ਹੋਇਆ ਵੀ ਤੇ ਛਾਂਗਾ ਸੱਚੀ ਉਵੇਂ ਹੋਇਆ। ਕਹਿੰਦੇ ਜਾਂ ਨਿਸ਼ਾਨੀ ਹੈ ਗੁਰੂ ਨਾਨਕ ਦੇਵ ਜੀ ਦਾ ਘੱਲਿਆ ਹੋਇਆ ਪੁੱਤਰ ਹੋਊਗਾ ਇਹ ਤੇਰੇ ਘਰੇ, ਬਹੁਤ ਵੱਡਾ ਪ੍ਰਤਾਪੀ ਬਣੂਗਾ, ਤੇਰੇ ਨਾਲੋਂ ਵੀ ਵੱਡਾ ਸੇਠ। ਕਹਿੰਦਾ ਜੀ ਸੱਤ ਵਚਨ। ਉਹੀ ਗੱਲ ਹੋਈ ਸਾਧ ਸੰਗਤ, ਪੁੱਤਰ ਪੈਦਾ ਹੋ ਗਿਆ ਸਾਂਗਾ ਤੇ ਪੁੱਤਰ ਛੇਆਂ ਸੱਤਾਂ ਮਹੀਨਿਆਂ ਦਾ ਹੋ ਗਿਆ। ਤੇ ਸੇਠ ਨੇ ਕੀ ਕਰਿਆ, ਤੇ ਸੇਠ ਆ ਗਿਆ ਬਾਬਿਆਂ ਕੋਲ, ਉਵੇਂ ਦੀਵਾਨ ਲੱਗਿਆ। ਕਹਿੰਦੇ ਆ ਵੀ ਸੇਠਾ ਆ ਗਿਆ। ਕਹਿੰਦਾ ਜੀ ਹਾਂ ਆ ਗਿਆ। ਦਸ ਹਜ਼ਾਰ ਸੁੱਖਿਆ ਸੀ ਤੇ ਪੰਜ ਹਜ਼ਾਰ ਨਮਸਕਾਰ ਕਰਤੀ। ਤੇ ਬਾਬਾ ਹਰਨਾਮ ਸਿੰਘ ਜੀ ਹੱਸੀ ਜਾਣ ਬੈਠੇ, ਹੱਸੀ ਜਾਣ ਹੱਸੀ ਜਾਣ, ਉਹ ਨਹੀਂ ਗਰਮ ਗੁੱਸੇ ਨਹੀਂ ਹੋਏ। ਤੇ ਬਾਬਾ ਮਹਾਨਾਮ ਸਿੰਘ ਜੀ ਕਹਿੰਦੇ ਉਹ ਸੇਠਾ ਸੁੱਖ ਕੇ ਦਸ ਹਜ਼ਾਰ ਤੇ ਦਿਨਾ ਪੰਜ ਹਜ਼ਾਰ। ਚਲੋ ਜੀ ਇੰਨੇ ਨੇ ਸਾਰੋ ਕਹਿ ਕੇ ਤੇ ਚੁੱਪ ਕਰਕੇ ਨਾ ਉੱਠ ਗਿਆ ਘਰ ਨੂੰ ਸਿੱਧਾ ਹੀ, ਇੰਨਾ ਕਹਿ ਕੇ ਬਸ ਪੰਜ ਹਜ਼ਾਰ ਰੱਖ ਕੇ। ਤੇ ਬਾਬੇ ਬੈਠੇ ਹੱਸੀ ਜਾਂਦੇ ਆ। ਸੇਠ ਉੱਠ ਗਿਆ। ਚਲੋ ਭਾਈ ਇਹ ਜਦੋਂ ਗੱਲ ਹੋਈ, ਹੁਣ ਉਹ ਪੰਜ ਹਜ਼ਾਰ ਬਾਬਿਆਂ ਦੇ ਚਰਨਾਂ 'ਚ ਪਿਆ। ਉੱਥੋਂ ਦਾ ਨਾ ਇੱਕ ਬਾਬੇ ਦਾ ਸੇਵਕ ਸੀ ਭਾਈ ਨੀਲਾ ਸਿੰਘ, ਮਹਾਂ ਹਰਨਾਮ ਸਿੰਘ ਜੀ ਦਾ ਚੇਲਾ। ਕਹਿੰਦੇ ਨੀਲਿਆ ਉਰੇ ਆ। ਕਹਿੰਦਾ ਹਾਂਜੀ। ਕਹਿੰਦਾ ਆਹ ਪੰਜ ਹਜ਼ਾਰ ਰੁਪਈਆ ਚੱਕ ਤੇ ਪੰਜ ਰੁਪਈਏ ਦੇ ਨਾਲ ਵਿਆਜ ਰੱਖ। ਉਦੋਂ ਪੰਜ ਸੌ ਰੁਪਈਆ, ਪੰਜ ਹਜ਼ਾਰ ਬਹੁਤ ਸੀ ਤੇ ਪੰਜ ਰੁਪਈਏ ਵੀ ਵਿਆਜ, ਉਦੋਂ ਰੁਪਈਏ ਚਿਰਾਂ ਦੀਆਂ ਗੱਲਾਂ, ਇਹ ਇਤਿਹਾਸ ਦੱਸਦਾ। ਤੇ ਉਹ ਸੇਠ ਦੇ ਘਰੇ ਜਾ, ਸੇਠ ਨੇ ਤਾਂ ਨਹੀਂ ਮਿਲਣਾ, ਸਠਾਣੀ ਬੈਠੀ ਹੋਊਗੀ, ਉਹਨੂੰ ਫੜਾ ਦੀ ਇਹ ਪੰਜ ਹਜ਼ਾਰ ਰੁਪਈਆ ਤੇ ਪੰਜ ਰੁਪਈਏ ਅਲੱਗ ਦੂਜੇ ਹੱਥ 'ਚ ਫੜਾ ਦੀ ਵੀ ਇਹ ਵਿਆਜ ਹੈ, ਆਹ ਲੈ ਲਓ ਤੇ ਸਾ ਆਪਦਾ ਪੰਜ ਹਜ਼ਾਰ ਰੁਪਈਆ ਲੈ ਲਓ, ਨਾਲ ਲੈ ਲਓ ਵਿਆਜ, ਤੇ ਸਾਡੀ ਅਮਾਨਤ ਸਾਨੂੰ ਦੇ ਦਿਓ, ਆਪਦੀ ਅਮਾਨਤ ਆਹ ਫੜੋ, ਸਾਡੀ ਅਮਾਨਤ ਸਾਨੂੰ ਦੇ ਦਿਓ। ਭਾਈ ਉਹ ਨੀਲਾ ਸਿੰਘ ਗਿਆ ਘਰੇ, ਗਿਆ ਤੇ ਸਠਾਣੀ ਬੈਠੀ। ਕਹਿੰਦੇ ਆਓ ਭਾਈ। ਕਹਿੰਦੇ ਜੀ ਅਸੀਂ ਆਏ ਤੇ ਆਹ ਪੰਜ ਹਜ਼ਾਰ ਰੁਪਈਆ ਬਾਬਿਆਂ ਨੇ ਮੋੜਿਆ, ਇਹ ਗਏ ਸੀਗੇ ਦਸ ਹਜ਼ਾਰ ਸੁੱਖਿਆ ਸੀ, ਦਸ ਹਜ਼ਾਰ ਦਿੱਤਾ ਨਹੀਂ ਤੇ ਪੰਜ ਹਜ਼ਾਰ ਬਾਬਿਆਂ ਨੇ ਫੜਾਤਾ ਤੇ ਨਾਲ ਆ ਪੰਜ ਰੁਪਈਏ ਅੱਡ ਵਿਆਜ ਦੇ ਫੜਾ ਤੇ ਆਹ ਫੜੋ। ਉਹ ਫੜੇ ਨਾ, ਉਹ ਕਹਿੰਦਾ ਬਸ ਜੀ ਮੇਰਾ ਤਾਂ ਇੰਨਾ ਹੀ ਕੰਮ ਸੀ, ਮੈਂ ਤਾਂ ਤੁਹਾਨੂੰ ਫੜਾਉਣ ਆਇਆ ਸੀ ਤੇ ਇੱਕ ਗੱਲ ਬਾਬਿਆਂ ਨੇ ਕਹੀ ਆ ਵੀ ਆਹ ਆਪਦੇ ਪੈਸੇ ਆਪਦੀ ਚੀਜ਼ ਅਮਾਨਤ ਤੁਸੀਂ ਲੈ ਲਓ, ਸਾਡੀ ਅਮਾਨਤ ਸਾਨੂੰ ਦੇ ਦਿਓ। ਹੁਣ ਸਠਾਣੀ ਦੇ ਤਾਂ ਪੈ ਗਏ ਪਿੱਛੂ ਸਾਧ ਸੰਗਤ, ਨੰਗੇ ਪੈਰੀਂ ਭੱਜੀ ਜਦੋਂ ਨੀਲਾ ਉੱਠ ਗਿਆ, ਉਨੀ ਪੈਰੀਂ ਸੇਠ ਕੋਲੇ ਫੈਕਟਰੀ 'ਚ। ਕਹਿੰਦੀ ਆ ਜਾ, ਕੀ ਕਰਕੇ ਆਇਆ ਬਾਬਿਆਂ ਕੋਲੇ ਜਾ ਕੇ ਸੁੱਖ ਕੇ ਦਸ ਹਜ਼ਾਰ ਰੁਪਈਆ। ਉਹ ਉਹਨੂੰ ਨੀਲੇ ਨੂੰ ਵੀ ਕਹਿੰਦੀ ਵੀ ਹਾਂ ਸੁੱਖਿਆ ਦਸ ਹਜ਼ਾਰ ਹੀ ਸੀ, ਘਰੇ ਦਸ ਹਜ਼ਾਰ ਕਹਿੰਦਾ ਹੁੰਦਾ ਸੀ ਤੇ ਅੱਜ ਪੰਜ ਦੇ ਕੇ ਆਇਆ। ਕਹਿੰਦੀ ਹਾਂ। ਭਾਈ ਉਹ ਗਈ ਭੱਜੀ, ਕਹਿੰਦੀ ਦੇਖ ਲਾ ਜੇ ਬੱਚੇ ਨੂੰ ਕੁਛ ਹੋ ਗਿਆ ਤਾਂ ਤੈਨੂੰ ਨਹੀਂ ਛੱਡਣਾ ਸੇਠਾ, ਤੇ ਤੂੰ ਬਾਬਿਆਂ ਦਾ ਪੰਜ ਹਜ਼ਾਰ ਰੁਪਈਆ ਰੱਖ ਲਿਆ ਤੇ ਬਾਬਿਆਂ ਨੇ ਆਹ ਗੱਲ ਕਹੀ ਹੈ ਵੀ ਆਹ ਚੱਕੋ ਆਪਦੀ ਅਮਾਨਤ ਤੇ ਸਾਡੀ ਅਮਾਨਤ ਸਾਨੂੰ ਦੇ ਦਿਓ, ਦੱਸ ਹੁਣ ਕਿਵੇਂ ਕਰਨੀ ਹੈ। ਭਾਈ ਪੈ ਸੇਠ ਤਾਂ ਹੋ ਗਿਆ ਉਹੀ ਗੱਲ, ਹੁਣ ਬਾਣੀ ਰੋਜ਼ ਪੜ੍ਹਦੇ ਸੀ, ਬਾਬਿਆਂ ਨੇ ਤਾਂ ਇੱਕ ਭੈਜਲ ਦਿਖਾਉਣਾ ਸੀ ਨਾ ਵੀ ਗਾਂਹ ਕਿਵੇਂ ਕਰੀਦਾ ਹੁੰਦਾ ਵਾ। ਆਪਾਂ ਗੁਰੂ ਨਾਨਕ ਨਾਲ ਵੀ ਚਤੁਰਾਈਆਂ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਨਾਲ ਵੀ ਕਰਦੇ ਹਾਂ ਤੇ ਬਾਬਿਆਂ ਨਾਲ ਵੀ ਕਰਦੇ ਹਾਂ। ਜਿੱਥੇ ਕਿਤੇ ਆਪਾਂ ਜਾਂਦੇ ਹਾਂ, ਭਾਈ ਸੁਖਰਾਮ ਦੇ ਜਾਂਦੇ ਹਾਂ, ਬਾਬਾ ਲਾਲ ਸਿੰਘ ਦੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ ਆਪਾਂ ਕਰਦੇ ਚਤੁਰਾਈਆਂ ਆਪਾਂ ਉੱਥੇ ਵੀ ਹੈਗੇ ਹਾਂ, ਕਈ ਵਾਰ ਵੱਧ ਸੌਖੇ ਤੇ ਦਿੰਦੇ ਘੱਟ ਹੈ। ਹੁਣ ਉਹ ਭਾਈ ਸੇਠ ਤੇ ਸੇਠਣੀ ਦੋਨੇ ਭੱਜੇ, ਘਰੇ ਆ ਗਏ। ਘਰੇ ਆ ਕੇ ਤੇ ਪੰਜ, ਹੁਣ ਪੈਸੇ ਤਾਂ ਸੀਗੇ, ਪੈਸੇ ਬਥੇਰੇ ਸੀ, ਦਿਲ ਹੀ ਬੇਈਮਾਨ ਹੁੰਦਾ ਸੀ ਵੀ ਦੇ ਦਿੰਦੇ ਹਾਂ ਬਾਬਿਆਂ ਕੋਲ ਕਿਹੜਾ ਘਾਟਾ ਕਿਸੇ ਗੱਲ ਦਾ, ਪੰਜ ਦੇ ਦਿੰਦੇ ਆਪਾਂ ਦਸ, ਸੁੱਖਿਆ ਦਸ ਸੀ। ਹੁਣ ਦਸ ਹਜ਼ਾਰ ਰੁਪਈਆ ਲੈ ਕੇ ਤੇ ਉਹ ਪੰਜ ਹਜ਼ਾਰ ਰੁਪਈਏ ਲੈ ਕੇ ਤੇ ਬਾਬਿਆਂ ਦੇ ਚਰਨਾਂ 'ਚ ਫੇਰ ਜਾ ਵੜਿਆ। ਹੁਣ ਬਾਬੇ ਫੇਰ ਹੱਸੀ ਜਾਂਦੇ ਆ ਬੈਠੇ। ਹੁਣ ਸੰਗਤ ਕਹਿੰਦੀ ਆ ਗਿਆ ਸੇਠ ਸਾਲ ਬਾਅਦ, ਤੇ ਉੱਦਾਂ ਬਾਬਿਆਂ ਨੇ ਤਾਂ ਪੈਸੇ ਲੈਂਦੇ ਨਹੀਂ, ਇਹ ਕੀ ਗੱਲ ਹੋਈ? ਤੇ ਬਾਬਿਆਂ ਨੇ ਮੋੜ ਵੀ ਦਿੱਤੇ ਸੀ। ਉਹ ਫੇਰ ਲੈ ਕੇ ਆ ਗਿਆ ਸੇਠ। ਕਹਿੰਦਾ ਕਿਉਂ ਸੇਠਾ ਹੁਣ ਕਿਉਂ ਭੱਜਿਆ, ਹੁਣ ਦਾਤ ਮੁੜਦੀ ਸੀ? ਉਹ ਭਲਿਆ ਲੋਕਾ, ਗੁਰੂ ਨਾਨਕ ਦੇਵ ਮਹਾਰਾਜ ਨਹੀਂ ਪੈਸੇ ਲੈਂਦਾ, ਇਹ ਨਹੀਂ ਪੈਸੇ ਲੈਂਦਾ ਨਾ ਮੰਗਦਾ।
ਇਹ ਲੈ ਜਾ ਦਸ ਹਜ਼ਾਰ ਰੁਪਈਆ ਚੱਕ ਕੇ, ਨਾ ਤੇਰਾ ਮੁੰਡਾ ਕੁਛ, ਮੁੰਡੇ ਨੂੰ ਕੁਛ ਹੋਵੇ, ਪੈਸੇ ਵੀ ਲੈ ਜਾ ਤੂੰ। ਉਹ ਗੁਰੂ ਨਾਨਕ ਦੇਵ ਜੀ ਦੀ ਦਾਤ ਆ ਉਹ ਯਾਰ, ਕਿਤੇ ਐਂ ਖੋਲੂ ਮਾਮੂਲੀ ਗੱਲ? ਉਹ ਤੁਹਾਡੇ ਵਰਗਾ ਤੁਹਾਡੇ ਸੇਠਾ, ਤੁਹਾਡੇ ਵਰਗਾ ਦਿਲ ਛੋਟੇ ਵਾਲਾ ਨਹੀਂ ਮਹਾਰਾਜ ਉਹ। ਉਹਨੇ ਦਾਤ ਦੇ ਕੇ ਨਹੀਂ ਖੋਹਦਾ ਉਹ। ਨਾ ਤੇਰੇ ਮੁੰਡੇ ਨੂੰ ਕੁਛ ਹੋਣਾ ਸੀ, ਦਸ ਹਜ਼ਾਰ ਵੀ ਕੋਈ ਤੇਰੇ ਤੇ ਪੰਜ ਹਜ਼ਾਰ ਵੀ ਤੂੰ ਰੱਖ ਲੈ, ਕੋਈ ਗੱਲ ਨਹੀਂ, ਪਰ ਤੈਨੂੰ ਪਤਾ ਲੱਗ ਜਾਣਾ ਸੀ ਵੀ ਗੁਰੂ ਘਰ ਨਾਲ ਬੇਈਮਾਨੀ ਕਿੱਡੀ ਕਰਦਾ। ਅਤੇ ਜਦੋਂ ਤੂੰ ਗੁਰੂ ਘਰ ਨਾਲ ਐਡੀ ਵੱਡੀ ਬੇਈਮਾਨੀ ਕਰਦਾ ਤੇ ਹੋਰਨਾਂ ਲੋਕਾਂ ਨਾਲ ਕਿਉਂ ਨਹੀਂ ਕਰਦਾ ਹੋਵੇਂਗਾ? ਤੈਨੂੰ ਇਹ ਚੀਜ਼ ਦਿਖਾਉਣੀ ਸੀ। ਜਾ ਲੈ ਜਾ ਇਹ ਦਸ ਹਜ਼ਾਰ ਚੱਕ ਕੇ। ਕਹਿੰਦੇ ਨਹੀਂ ਬਾਬਾ ਜੀ, ਜਿੱਥੇ ਤੁਸੀਂ ਕਹੋਗੇ, ਹੁਣ ਮੈਂ ਐਂ ਨਹੀਂ ਲੈ ਜਾਣੀ, ਜਿੱਥੇ ਤੁਸੀਂ ਮਰਜ਼ੀ ਦੇ ਦਿਓ। ਬਹੁਤ ਬਾਬਿਆਂ ਨੇ ਕਿਹਾ ਲੈ ਜਾ, ਕਿਸੇ ਨੂੰ ਦੇ ਦੀ, ਗਰੀਬ ਗੁਰਬੇ ਨੂੰ ਦੇ ਦੀ, ਕਿਸੇ ਲੋੜਵੰਦ ਨੂੰ ਦੇ ਦੀ, ਦੇ ਦੀ, ਪਰ ਇਹ ਦਸਵਾਂ ਦਸੌਂਦ। ਜਦੋਂ ਨਾ ਮੰਨਿਆ, ਕਹਿੰਦਾ ਬਾਬਾ ਜੀ ਤੁਸੀਂ ਦੱਸੋ। ਮੈਂ ਉਹ ਕਹਿੰਦਾ ਚੰਗਾ, ਪਰ ਫਲਾਨੇ ਪਿੰਡ ਨਾ ਇੱਕ ਫੱਕਰ ਬੈਠਾ ਹੈ, ਉਹਨਾਂ ਦੇ ਘਰੇ ਲੋੜ ਆ, ਬਹੁਤ ਗਰੀਬੀ ਹੈ, ਜੇ ਦਸ ਹਜ਼ਾਰ ਉਸ ਘਰੇ ਜਾ ਕੇ ਦੇ ਦੇਵੇਂ ਉਹਦੇ ਸਾਰੇ ਕੰਮ ਸੌਰ ਜਾਣਗੇ ਅਤੇ ਤੇਰੀ ਚੜ੍ਹਦੀ ਕਲਾ ਕਰੀ ਜਾਊਗਾ, ਜਿਵੇਂ ਜਿਵੇਂ ਵਰਤੂਗਾ ਤਿਵੇਂ ਤਿਵੇਂ ਉਹਦੇ ਕੰਮ ਹੋਣਗੇ, ਉਵੇਂ ਉਵੇਂ ਤੈਨੂੰ ਅਸੀਸਾਂ ਦੇਊ। ਉੱਥੇ ਜਾ। ਅੱਜ ਤੋਂ ਮੁੜ ਕੇ ਇੱਕ ਤਾਂ ਦਸਵਾਂ ਦਸੌਂਧ ਨਾ ਹਟੀ ਕੱਢਣੋਂ, ਜੇ ਅੱਗੇ ਵਧਣਾ ਤਾਂ। ਫਸਲ ਆਪਾਂ ਵੇਚਦੇ ਹਾਂ, ਉਹਦਾ ਪੈਸੇ ਜਿੰਨੇ ਕੁ ਆਪਣੇ ਕੋਲ ਹੁੰਦੇ ਆ, ਸਾਰੀ ਫਸਲ ਦੇ ਵਿੱਚੋਂ ਦਸਵਾਂ ਦਸੌਂਧ ਨਹੀਂ ਹੁੰਦਾ, ਜਿਹੜਾ ਬਚਿਆ ਤੈਨੂੰ ਉਹਦੇ ਵਿੱਚੋਂ ਦਸਵਾਂ ਦਸੌਂਧ ਹੁੰਦਾ। ਸਾਧ ਸੰਗਤ, ਜੇ ਦਸ ਹਜ਼ਾਰ ਬਚਿਆ ਤਾਂ ਇੱਕ ਹਜ਼ਾਰ ਬਣਦਾ ਵੀ ਉਹ ਉਹ ਹਜ਼ਾਰ 'ਚ ਵੀ ਆਪਾਂ ਨੂੰ ਬਚਤ ਆ, ਉਹ ਹਜ਼ਾਰ 'ਚੋਂ ਵੀ ਦਸਵਾਂ ਹਿੱਸਾ ਬਣਦਾ, ਸੌ ਹੀ ਬਣਦਾ, ਅਤੇ ਉਹ ਦੇਵੋ ਗੁਰੂ ਘਰ। ਉਹ ਕਹਿੰਦਾ ਤੂੰ ਅੱਜ ਤੋਂ ਮੁੜ ਕੇ ਇੱਕ ਤਾਂ ਦਸਵਾਂ ਦਸੌਂਧ ਨਾ ਖੁੰਝੀ ਅਤੇ ਇੱਕ ਗੁਰੂ ਦਾ ਅੰਮ੍ਰਿਤ ਵੇਲਾ ਨਾ ਖੁੰਝੀ। ਜਿੰਨੀਆਂ ਮੰਗਾਂ ਮੰਗੀਆਂ ਉਹ ਦਾਤਾ ਬੇਅੰਤ ਆ, ਉਹ ਲੋੜਾਂ ਪੂਰੀਆਂ ਕਰਦਾ, ਆਪ ਹੀ ਦਿੰਦਾ ਉਹ ਬਿਨਾਂ ਦੱਸੇ ਕਿਸੇ ਤੋਂ ਹੀ। ਉਹ ਪੈਸੇ ਵੱਢੀ ਲੈ ਕੇ ਨਹੀਂ ਦਿੰਦਾ, ਉੱਦਾਂ ਹੀ ਦਿੰਦਾ। ਜਿੰਨਾ ਆਪਾਂ ਉਹਦੇ ਨਾਲ ਪਿਆਰ ਕਰਾਂਗੇ, ਉਦੋਂ ਬਾਹਲਾ ਪਿਆਰ ਤੇਰੇ ਨਾਲ ਕਰੂ। ਜੇ ਬਾਣੀ ਪੜ੍ਹਨੀ ਹੈ, ਸਤਸੰਗ ਜਾਣਾ, ਗੁਰੂ ਘਰ ਜਾਣਾ, ਪਿਆਰ ਦੇ ਨਾਲ ਜਾਓ, ਪੂਰਾ ਲੋੜ ਦੇ ਨਾਲ। ਇਹ ਨਾ ਹੋਵੇ ਵੀ ਆ ਬੱਧੇ ਰੁੱਧੇ ਚਲੋ ਨਹਾ ਲਏ ਅੱਜ, ਹੁਣ ਆਪਾਂ ਗੁਰੂ ਘਰ ਮੱਥਾ ਟੇਕ, ਇਉਂ ਨਹੀਂ। ਭਲਾ ਇਸ਼ਨਾਨ ਨਾ ਕਰ ਖੁਸ਼ੀ ਦੇ ਵਿੱਚ ਤਾਂ ਅਤੇ ਪਿਆਰ ਦੇ ਵਿੱਚ ਤਾਂ, ਉਹ ਵੀ ਤੇਰਾ ਮਨਜ਼ੂਰ ਆ ਵਾਹਿਗੁਰੂ ਨੂੰ। ਨਮਸਕਾਰ ਕਰ ਉਹਦੇ ਘਰੇ, ਹੇ ਸੱਚੇ ਪਾਤਸ਼ਾਹ ਤੂੰ ਹੈਗਾ ਮੈਂ, ਤੂੰ ਜਿਉਣਾ ਜਾਗਦਾ, ਤੂੰ ਸਾਡੇ ਵਿੱਚ ਵਸਦਾ, ਜਰੇ ਜਰੇ ਪੱਤੇ ਪੱਤੇ ਦੇ ਵਿੱਚ ਵਸਦਾ ਹੈ, ਰੋਮ ਰੋਮ ਦੇ ਵਿੱਚ ਵਸਦਾ, ਤੂੰ ਹੈਗਾ ਵਾ। ਆਹ ਚੱਕ ਆਪਦਾ ਦਸਵਾਂ ਦਸੌਂਧ ਅਤੇ ਆਹ ਮੈਂ ਵਾਹਿਗੁਰੂ ਦੀ ਬਾਣੀ ਪੜ੍ਹਦਾ, ਜਿਹੜਾ ਅੰਮ੍ਰਿਤ ਵੇਲਾ ਨਾ ਛੱਡੀ। ਤੇਰੇ ਬਹੁਤ ਇਹਦੂ ਵੱਡਾ ਵੀ ਤੇਰੇ ਨਾਲੋਂ ਵੱਡਾ ਸੇਠ ਬਣੂ ਇਹ ਇਹ ਗੁਰੂ ਨਾਨਕ ਦੀ ਦਾਤ ਹੈ।
ਤੇ ਇਹਨੂੰ ਵੀ ਸਮਝਾਈ ਬੱਚੇ ਨੂੰ, ਵੱਡੇ ਨੂੰ ਵੀ ਭਾਈ ਬਾਣੀ ਪੜ੍ਹਨੀ ਆ, ਤੂੰ ਗੁਰੂ ਘਰ ਦੀ ਦਾਤ ਹੈ। ਸਾਧ ਸੰਗਤ, ਅੰਮ੍ਰਿਤ ਵੇਲਾ ਨਾ ਛੱਡਿਆ ਕਰੋ। ਜਿਹੜਾ ਬੰਦਾ ਅੰਮ੍ਰਿਤ ਵੇਲੇ ਜਾਗਦਾ, ਬਾਣੀ ਪੜ੍ਹਦਾ, ਨਮਸਕਾਰਾਂ ਗੁਰੂ ਦੀਆਂ ਕਰਦਾ, ਚੰਗੇ ਕਾਰਜ ਕਰਦਾ, ਗਰੀਬ ਗੁਰਬੇ ਦੀ ਸੁਣਦਾ, ਲੋੜਵੰਦ ਨੂੰ ਮਤਲਬ ਦਿੰਦਾ ਲੈਂਦਾ ਵਾ, ਉਹ ਬੰਦਾ ਕਦੇ ਵੀ ਇਸ ਦੁਨੀਆ ਤੋਂ ਹਾਰ ਕੇ ਨਹੀਂ ਜਾਂਦਾ। ਉਹਦੀ ਚੜ੍ਹਦੀ ਕਲਾ ਹੋਊ, ਦੁੱਖ ਦਲਿੱਦਰ ਵੀ ਦੂਰ ਰਹਿਣਗੇ, ਕਾਰਜ ਵੀ ਸਾਰੇ ਹੋਣਗੇ, ਘਰੇ ਔਲਾਦ ਵੀ ਸੁਖੀ ਹੋਊਗੀ ਅਤੇ ਪਰਮੇਸ਼ਰ ਨੇ ਖੇਤ ਦੇ ਕਾਰਜ ਵੀ ਜਿਹੜੇ ਆਪਾਂ ਖੇਤ ਕਰਦੇ ਹਾਂ, ਚਾਹੇ ਘਰ ਕਰਦੇ ਹਾਂ, ਚਾਹੇ ਮਿਸਤਰ ਪਾਉਣਾ, ਜੋ ਵੀ ਆਪਾਂ ਬਿਜ਼ਨਸ ਵੀ ਕਰਦੇ ਹਾਂ, ਨੌਕਰੀ ਵੀ ਕਰਦੇ ਹਾਂ, ਉਹ ਤੇਰੇ ਸਾਰੇ ਠੀਕ ਰਹਿਣਗੇ ਜੇ ਤੂੰ ਗੁਰੂ ਘਰ ਨੂੰ ਪੂਰਾ ਮੰਨਦੇ। ਗੁਰੂ ਘਰ ਬਣੇ ਇਸੇ ਕਾਜ 'ਤੇ ਆ। ਸਾਧ ਸੰਗਤ, ਆਪਾਂ ਕਹਿੰਦੇ ਨੇ ਇੱਥੇ ਕਿਸੇ ਨੇ ਕੀ ਅੱਖੀਂ ਡਿੱਠਾ ਫਲਾਨਾ ਐਂ ਕਰਨ ਲੱਗ ਜਾਂਦੇ ਹਾਂ। ਇਹ ਗੱਲਾਂ ਸਭ ਆਪਣੇ ਮਨ ਘੜਤ ਹੈ, ਨਾ ਜਾਣ ਦੀਆਂ ਗੱਲਾਂ ਹੈ। ਜੇ ਗੁਰੂ ਘਰ ਨੂੰ ਮੰਨਣਾ, ਉਹਦੀ ਬਾਣੀ ਬੇਅੰਤ ਹੈ। ਪੜ੍ਹੀਏ, ਸੁਣੀਏ, ਗਾਵੀਏ, ਬੋਲੀਏ, ਬੈਠੀਏ, ਹਿਸਟਰੀਆਂ ਸੁਣਾਈਏ ਉਹਦੀਆਂ, ਚੰਗੇ ਕਾਰਜ ਕਰੀਏ, ਕਥਾ ਵਿਚਾਰ ਸੁਣੀਏ। ਗੁਰੂ ਅਨੰਦਪੁਰ ਸਾਹਿਬ ਦਾ ਲੰਗਰ ਆਉਂਦਾ ਸਾਧ ਸੰਗਤ। ਹੁਣ ਆਪਾਂ ਵੱਧ ਚੜ੍ਹ ਕੇ ਜਿੰਨੇ ਲੋਕ ਜਿੰਨੇ ਵੀ ਆਪਾਂ ਕਰਦੇ ਹਾਂ, ਆਪਾਂ ਗਰੀਬ ਹੋ ਗਏ, ਕੋਈ ਗਿਆਰਾਂ ਹਜ਼ਾਰ, ਕੋਈ ਇਕਵੰਜਾ ਸੌ ਹਜ਼ਾਰ, ਕਿੰਨੇ ਮਹਾਰਾਜ ਦੀਆਂ ਚੜ੍ਹਦੀਆਂ ਕਲਾਂ ਉਹਦੀਆਂ ਦਾਤਾਂ ਦਿੱਤੀਆਂ, ਉਹਦਿਆਂ ਵਿੱਚੋਂ ਯਾਰ ਉਹਦੇ ਆਪਾਂ ਲੰਗਰਾਂ ਵਾਸਤੇ ਨਹੀਂ ਦੇ ਸਕਦੇ। ਕਿਉਂ ਐਵੇਂ ਗੀਝੇ ਨੂੰ ਹੱਥ ਪਾ ਕੇ ਘੁੱਟੀ ਫਿਰਦੇ? ਜਿੰਨਾ ਗੀਝਾ ਘੁੱਟੋਗੇ ਓਨਾ ਦੁੱਖਾਂ ਦਲਿੱਦਰਾਂ 'ਚ ਲੱਗੂ। ਜੇ ਗੁਰੂ ਘਰ ਨੂੰ ਐ ਖੁਸ਼ ਹੋ ਕੇ ਦੇਵੋਗੇ ਤੇ ਤੁਹਾਡੇ ਕਾਰਜ ਸੁੱਧ ਹੋਣਗੇ।